ਇੱਕ ਵੀ ਬੇਈਮਾਨੀ ਕੀਤੀ ਹੋਈ ਟਾਂਗਾ ਦੇ ਵਿੱਚ ਅਸੀਂ ਜਾਂ ਉਹ ਪਾਉਣਾ ਕੇ ਐ ਯਾਰ ਮਾਹੌਲ ਨਾ ਖਰਾਬ ਕਰੋ ਬਾਈ ਬਣ ਕੇ ਸੌ।
ਆ ਕੀ ਹੋ ਗਿਆ?
ਆ ਬਿੱਲਾ
ਆ ਕੀ ਹੋ ਗਿਆ?
ਉਦੋਂ ਨੂੰ ਤਿੰਨ ਲੱਖ ਦਾ ਹੋ ਜਾਣਾ ਹੈ।
ਇੱਕ ਮਿੰਟ ਜੀ।
ਬਾਈ ਅਸੀਂ ਨਾ ਸਾਰੇ ਜਣੇ ਸਹੁੰ ਪਾਉਣੇ ਆ ਬਾਬੇ ਫਤਿਹ ਦੀ, ਜੇ ਬੇਈਮਾਨਾ ਪਰ ਟਾਂਗਾ ਪਾਣਾ ਹੁਣ।
ਭਾਈ ਤੂੰ ਹੀ ਬੋਲ ਦੇ।
ਸਾਰੇ ਬਾਈ ਜਮਾ ਟਾਂਗਾ ਸਹੀ ਪਾਂਗਾ ਨਾ, ਜਵਾਕ ਨੇ ਭਰਤੀ ਚੱਕੀ ਆ, ਕਮੈਂਟੇਟਰ ਵਾਰ-ਵਾਰ ਬੋਲ ਰਹੇ ਆ ਵੀ ਸਾਹਮਣੇ ਉਹਨਾਂ ਨੇ ਜਵਾਬ ਡੇਰੇ ਅਸੀਂ ਸਹੁੰ ਪਾਉਣੇ ਡੇਰੇ, ਇੱਕ ਵੀ ਬੇਈਮਾਨੀ ਕੀਤੀ ਹੋਈ ਟਾਂਗਾ ਦੇ ਵਿੱਚ ਅਸੀਂ ਜਾਂ ਉਹ ਪਾਉਣਾ ਕੇ ਐ ਯਾਰ ਮਾਹੌਲ ਨਾ ਖਰਾਬ ਕਰੋ ਬਾਈ ਬਣ ਕੇ ਸਹੁੰ ਪਾਉਣੇ, ਹੱਥ ਖੜੇ ਕਰੋ ਸਾਰੇ, ਹੱਥ ਖੜੇ ਕਰੋ, ਦੋਨੇ ਕਰ ਦਿੰਦੇ ਆ ਬਸ। ਤਸੱਲੀ ਆ ਬਈ ਪਿੰਡ ਵਾਲਿਓ, ਤਸੱਲੀ ਆ? ਜੇ ਤਸੱਲੀ ਆ, ਜੇ ਤਸੱਲੀ ਆ ਤਾਂ ਤਸੱਲੀ ਆ ਨਾ।
ਠੀਕ ਆ, ਆਊ ਨਜ਼ਾਰਾ ਮੇਲੇ ਦਾ। ਉਹ ਇੱਕ ਵਾਰੀ ਰੌਲਾ ਰੂਲਾ ਜਾ ਪਾ ਕੇ ਦੱਸਿਓ ਬਠਿੰਡੇ ਵਾਲਿਓ। ਇਧਰ ਗਰਲਾਲ ਦਾ ਸਨਮਾਨ ਇਕਤਾਲੀ ਹਜ਼ਾਰ ਦੇ ਨਾਲ ਸੰਮਾ ਬਰਾੜ, ਸਾਗਰ ਬਰਾੜ ਤੇ ਜੱਗੂ ਬਰਾੜ ਹੋਣਾ ਬੰਨੀਓ ਜਿਹੜਾ ਕੀਤਾ ਜਾ ਰਿਹਾ ਹੈ। ਅਗਲੇ ਸਾਲ ਬੁਲਟ ਦਾ ਕਹਿੰਦੇ ਮੇਰੇ ਵੀਰੋ ਸਨਮਾਨ ਹੋਣਾ ਹੈ। ਪਹਿਲੀ ਰੇਡ ਇਹ ਕਹਿੰਦੇ ਪਿਸਟਲ।